ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਨਵੇਂ ਤਰੀਕੇ ਦਾ ਹਲਵਾ ਬਣਾਵਾਂਗੇ। ਹਲਵੇ ਆਪਾਂ ਬਹੁਤ ਖਾਧੇ ਆ, ਪਰ ਆਹ ਵਾਲਾ ਹਲਵਾ ਤਾਂ ਆਪਾਂ ਪਹਿਲੀ ਵਾਰ ਹੀ ਖਾਵਾਂਗੇ। ਅੱਜ ਜੀ ਆਪਾਂ ਬਣਾਵਾਂਗੇ ਦਹੀਂ ਦਾ ਹਲਵਾ। ਇਹ ਆਪਣੀ ਦਹੀਂ ਹੈ, ਆਪਾਂ ਦਹੀਂ ਦਾ ਹਲਵਾ ਬਣਾਵਾਂਗੇ। ਇਹਨੂੰ ਛੇ ਸੱਤ ਘੰਟੇ ਪਹਿਲਾਂ ਪੋਣੇ 'ਚ ਪਾ ਕੇ ਨਾ ਤੇ ਆਪਣੇ ਟੂਟੀ ਨਾਲ ਟੰਗਤਾ ਸੀ ਤੇ ਪਾਣੀ ਇਹਦਾ ਸਾਰਾ ਨਿਕਲ ਗਿਆ ਤੇ ਬਹੁਤ ਵਧੀਆ ਬਣ ਗਿਆ ਇਹ। ਤੇ ਦਹੀਂ ਬਾਹਲਾ ਖੱਟਾ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਫਿਰ ਦਹੀਂ ਦਾ ਹੀ ਸਵਾਦ ਆਈ ਜਾਊਗਾ। ਤੇ ਥੋੜ੍ਹਾ ਜਿਹਾ ਜਾਗ ਲਾ ਕੇ ਨਾ ਤੇ ਥੋੜ੍ਹਾ ਜਿਹਾ ਘੱਟ ਹੀ ਖੱਟਾ ਹੋਵੇ, ਫਿਰ ਉਹਦਾ ਪਾਣੀ ਕੱਢ ਲਏ। ਉਹਦੇ ਵਾਸਤੇ ਫਿਰ ਜੀ ਆਪਾਂ ਲਏ ਡਰਾਈ ਫਰੂਟ, ਕਾਜੂ ਹੈ, ਬਦਾਮ ਹੈ, ਇਹ ਆਪਦੀ ਇੱਛਾ ਦੇ ਹਿਸਾਬ ਨਾਲ ਜਿੰਨੇ ਲੈਣੇ ਆਪਾਂ ਲੈ ਸਕਦੇ ਹਾਂ। ਇੱਧਰ ਇੱਕ ਕੌਲੀ ਆਪਾਂ ਮਖਾਣਿਆਂ ਦੀ ਲਈ ਹੈ। ਇੱਧਰ ਦੋ ਚਮਚੇ ਦੁੱਧ ਦੇ ਵਿੱਚ ਆਪਾਂ ਕੇਸਰ ਦੇ ਧਾਗੇ ਭਿਉਂਤੇ ਆ। ਇਹ ਜ਼ਰੂਰੀ ਨਹੀਂ ਹੈਗੇ ਤਾਂ ਜ਼ਰੂਰ ਪਾਇਓ, ਇਹਦਾ ਬਹੁਤ ਵਧੀਆ ਟੇਸਟ ਆਉਂਦਾ। ਇੱਧਰ ਆਪਾਂ ਇਲਾਇਚੀਆਂ ਚਾਰ ਪੰਜ ਕੁੱਟੀਆਂ। ਇੱਧਰ ਆ ਖੋਪਾ ਆਪਣਾ ਕੱਦੂਕਸ ਕੀਤਾ ਹੋਇਆ, ਇੱਕ ਚਮਚਾ ਹੈਗਾ। ਤੇ ਆਹ ਦੋ ਚਮਚੇ ਆਪਣੇ ਕੋਲ ਹੈਗੇ ਬੇਸਣ ਦੇ, ਤੇ ਆਪਾਂ ਇਹਦੇ ਵਿੱਚ ਦੋ ਚਮਚੇ ਬੇਸਣ ਦੇ ਵੀ ਪਾਵਾਂਗੇ। ਨਹੀਂ ਪਾਉਣੇ ਤਾਂ ਬਿਨਾਂ ਬੇਸਣ ਤੋਂ ਵੀ ਇਹ ਬਣ ਜੂਗਾ, ਤੇ ਵੈਸੇ ਬੇਸਣ ਪਾਵਾਂਗੇ ਤਾਂ ਬਹੁਤ ਵਧੀਆ ਟੇਸਟ ਆਊਗਾ। ਤੇ ਹਾਂਜੀ, ਸਭ ਤੋਂ ਪਹਿਲਾਂ ਹੁਣ ਆਪਾਂ ਨਾ ਡਰਾਈ ਰੋਸਟ ਕਾਜੂ ਤੇ ਬਦਾਮ ਇਹਨਾਂ ਨੂੰ ਆਪਾਂ ਮਿਕਸੀ ਦੇ ਵਿੱਚ ਪੀਸਾਂਗੇ, ਨਾਲੇ ਮਖਾਣੇ ਪੀਸਾਂਗੇ, ਫਿਰ ਆਪਾਂ ਸ਼ੁਰੂ ਕਰਾਂਗੇ। ਲਓ ਜੀ, ਆਪਾਂ ਮਖਾਣੇ ਵੀ ਪੀਸ ਲਏ, ਦਰਦਰੇ ਜਿਹੇ ਪੀਸੇ ਆ। ਇੱਧਰ ਆਪਾਂ ਕਾਜੂ ਤੇ ਬਦਾਮ ਵੀ ਦਰਦਰੇ ਜਿਹੇ ਪੀਸੇ ਆ। ਤੇ ਮਖਾਣੇ ਪਹਿਲਾਂ ਆਪਾਂ ਡਰਾਈ ਰੋਸਟ ਕਰ ਲਏ ਸੀ ਤੇ ਠੰਡੇ ਕਰਕੇ ਤੇ ਫਿਰ ਆਪਾਂ ਪੀਸ ਲਏ ਆ। ਹੁਣ ਜੀ ਆਪਾਂ ਹਲਵਾ ਬਣਾਉਣਾ ਸ਼ੁਰੂ ਕਰਦੇ ਹਾਂ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਘਿਓ, ਇੱਕ ਚਮਚਾ ਪਾਵਾਂਗੇ ਘਿਓ ਦਾ। ਹੁਣ ਆਪਾਂ ਗੈਸ ਔਨ ਕਰਾਂਗੇ। ਆਪਣਾ ਘਿਓ ਗਰਮ ਹੋ ਗਿਆ ਨਾ ਜਦੋਂ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਆ ਕਾਜੂ ਬਦਾਮ ਦਾ ਚੂਰਾ ਜਿਹੜਾ ਆਪਾਂ ਕੀਤਾ, ਇਹ ਪਾ ਦਾਂਗੇ। ਘਿਓ ਗਰਮ ਹੋ ਗਿਆ, ਹੁਣ ਆਪਾਂ ਆਹ ਕਾਜੂ ਤੇ ਬਦਾਮ ਪਾ ਦਾਂਗੇ ਇਹਦੇ ਵਿੱਚ। ਇਹਨਾਂ ਨੂੰ ਆਪਾਂ ਦੋ ਤਿੰਨ ਮਿੰਟ ਰੋਸਟ ਕਰਾਂਗੇ। ਹੁਣ ਆਪਾਂ ਇਹਦੇ ਵਿੱਚ ਆ ਮਖਾਣੇ ਪਾ ਦਿਆਂਗੇ। ਵਿੱਚੇ ਆਪਾਂ ਹਾਂ ਕੱਦੂ ਕੀਤਾ ਹੋਇਆ ਆਪਣਾ ਖੋਪਾ ਪਾ ਦਿਆਂਗੇ। ਬਸ ਦੋ ਕੁ ਮਿੰਟ ਪਕਾਵਾਂਗੇ ਆਪਾਂ ਇਹਨੂੰ। ਦੋ ਮਿੰਟ ਹੋ ਗਏ, ਹੁਣ ਆਪਾਂ ਗੈਸ ਆਫ ਕਰਕੇ ਨਾ ਇਹਨੂੰ ਆਪਾਂ ਪਲੇਟ 'ਚ ਕੱਢ ਲਾਂਗੇ ਤੇ ਫਿਰ ਆਪਾਂ ਪੈਨ ਨੂੰ ਸਾਫ਼ ਕਰਾਂਗੇ। ਪੈਨ ਸਾਫ਼ ਕਰ ਲਿਆ ਤੇ ਆਪਾਂ ਮਖਾਣੇ ਤੇ ਡਰਾਈ ਫਰੂਟ ਬਾਹਰ ਕੱਢ ਲਏ। ਹੁਣ ਆਪਾਂ ਇਹਦੇ ਵਿੱਚ ਇੱਕ ਚਮਚਾ ਘਿਓ ਦਾ ਹੋਰ ਪਾਵਾਂਗੇ।
ਹੁਣ ਆਪਾਂ ਇਹਦੇ ਵਿੱਚ ਬੇਸਣ ਪਾਵਾਂਗੇ। ਇਹਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਲਾਂਗੇ। ਗੈਸ ਨੂੰ ਆਪਾਂ ਸਲੋ ਕਰ ਲਾਂਗੇ। ਬੇਸਣ ਆਪਣਾ ਪੱਕ ਗਿਆ, ਵਧੀਆ ਭੁੰਜ ਗਿਆ, ਖੁਸ਼ਬੂ ਆਈ ਜਾਂਦੀ। ਆਪਾਂ ਡਰਾਈ ਫਰੂਟ ਹੈ ਨਾ ਜਿਹੜੇ, ਇਹ ਸਾਰੇ ਬੇਸਣ ਦੇ ਵਿੱਚ ਹੀ ਪਾ ਦਿਆਂਗੇ। ਇਹ ਹੁਣ ਬੇਸਣ ਦੇ ਵਿੱਚ ਰਲਾ ਕੇ ਤੇ ਆਪਾਂ ਹੁਣ ਇਹਨੂੰ ਕੱਢ ਲਾਂਗੇ ਬਾਹਰ। ਲਓ ਜੀ, ਆਪਾਂ ਇੱਕ ਛੋਟਾ ਚਮਚ ਪਾਵਾਂਗੇ ਇਹਦੇ ਵਿੱਚ ਘਿਓ ਦਾ। ਹੁਣ ਆਪਾਂ ਇਹਦੇ ਵਿੱਚ ਆਹ ਦਹੀਂ ਹੈ ਜਿਹੜੀ, ਇਹ ਪਾ ਦਿਆਂਗੇ। ਹੁਣ ਆਪਾਂ ਗੈਸ ਨੂੰ ਸਲੋ ਕਰ ਲਾਂਗੇ, ਸਲੋ ਤੇ ਪਕਾਵਾਂਗੇ ਇਹਨੂੰ ਆਪਾਂ। ਹਾਂਜੀ, ਗੈਸ ਆਪਣਾ ਸਲੋ ਤੋਂ ਆਪਾਂ ਮੀਡੀਅਮ ਕਰ ਲਿਆ ਤੇ ਹੁਣ ਆਪਾਂ ਇਹਨੂੰ ਐਸ ਤੱਕ ਹੀ ਪਕਾਉਂਦੇ ਜਾਵਾਂਗੇ। ਤੇ ਜਦੋਂ ਇਹਦੇ 'ਚ ਛੋਟੇ ਛੋਟੇ ਛੇਛੜੇ ਜਿਹੇ ਬਣ ਗਏ ਨਾ, ਤੇ ਫਿਰ ਆਪਾਂ ਇਹਦੇ ਵਿੱਚ ਚੀਨੀ ਪਾਵਾਂਗੇ। ਆਪਾਂ ਨੂੰ ਦਹੀਂ ਪਕਾਉਂਦਿਆਂ ਨੂੰ ਛੇ ਤੋਂ ਸੱਤ ਮਿੰਟ ਹੋ ਗਏ ਤੇ ਦਹੀਂ ਦੇ ਵਿੱਚ ਦੇਖੋ ਕਲਾਕੰਦ ਵਾਂਗੂ ਨਾ ਆਹ ਬਣ ਗਏ, ਦਾਣੇ ਜਿਹੇ ਬਣ ਗਏ। ਤੇ ਹੁਣ ਘਿਓ ਵੀ ਛੱਡ ਗਈ ਇਹ। ਹੁਣ ਆਪਾਂ ਇਹਦੇ ਵਿੱਚ ਆਹ ਨਾ ਜਿਹੜਾ ਕੇਸਰ ਵਾਲਾ ਦੁੱਧ ਇੱਕ ਚਮਚਾ ਇਹ ਪਾ ਦਿਆਂਗੇ। ਇਹ ਜ਼ਰੂਰੀ ਨਹੀਂ ਹੈਗੇ ਤਾਂ ਕੇਸਰ ਪਾਓ, ਨਹੀਂ ਤਾਂ ਕੋਈ ਜ਼ਰੂਰੀ ਨਹੀਂ ਗਾ। ਹੁਣ ਆਪਾਂ ਦੋ ਕੁ ਮਿੰਟ ਪਕਾਵਾਂਗੇ, ਦੁੱਧ ਸੁੱਕ ਜੂਗਾ। ਹੁਣ ਆਪਾਂ ਇਹਦੇ ਵਿੱਚ ਚੀਨੀ ਪਾਵਾਂਗੇ। ਚੀਨੀ ਆਪਾਂ ਮਿੱਠਾ ਆਪਦੇ ਹਿਸਾਬ ਨਾਲ ਪਾਉਣਾ, ਵੱਧ ਘੱਟ। ਆਪਾਂ ਵੱਡੇ ਦੋ ਚਮਚੇ ਪਾਵਾਂਗੇ ਬਸ। ਤੇ ਆਪਾਂ ਇਲਾਇਚੀ ਪਾਊਡਰ ਵੀ ਪਾ ਦਿੰਨੇ ਵਿੱਚ ਹੀ। ਹੁਣ ਆਪਾਂ ਇਹਦੇ ਵਿੱਚ ਆ ਡਰਾਈ ਫਰੂਟ ਆ, ਬੇਸਣ ਆ, ਇਹ ਪਾ ਦਿਆਂਗੇ। ਹੁਣ ਆਪਾਂ ਇਹਦੇ ਵਿੱਚ ਮਿਕਸ ਕਰ ਦਿਆਂਗੇ ਤੇ ਬਸ ਦੋ ਚਾਰ ਮਿੰਟ ਪਕਾਵਾਂਗੇ। ਹਲਵਾ ਆਪਣਾ ਤਿਆਰ ਹੈ ਦਹੀਂ ਦਾ, ਬਹੁਤ ਹੀ ਟੇਸਟੀ ਬਣਦਾ, ਬਹੁਤ ਵਧੀਆ। ਹਲਵਾ ਆਪਣਾ ਬਣ ਕੇ ਹੋ ਗਿਆ ਜੀ ਤਿਆਰ। ਤੇ ਹੁਣ ਆਪਾਂ ਨਾ ਗੈਸ ਬੰਦ ਕਰ ਦਿੰਨੇ ਆ ਤੇ ਇਹਨੂੰ ਕਰਾਂਗੇ ਹੁਣ ਆਪਾਂ ਸਰਵ। ਤੇ ਦਹੀਂ ਦਾ ਹਲਵਾ ਬਣਾਇਓ, ਬਹੁਤ ਹੀ ਵਧੀਆ ਲੱਗਦਾ। ਹੁਣ ਗੈਸ ਆਫ ਕਰਕੇ ਹੁਣ ਆਪਾਂ ਇਹਨੂੰ ਸਰਵ ਕਰਦੇ ਹਾਂ।
ਹਾਂਜੀ, ਹਲਵਾ ਬਣ ਕੇ ਹੋ ਗਿਆ ਤਿਆਰ। ਦੇਖੋ, ਬਹੁਤ ਵਧੀਆ ਬਣਿਆ ਆਪਣਾ ਦਹੀਂ ਦਾ ਹਲਵਾ ਅਤੇ ਬਹੁਤ ਹੀ ਟੇਸਟੀ ਹੈ ਅਤੇ ਬਹੁਤ ਵਧੀਆ ਬਣਿਆ, ਅਤੇ ਤੁਸੀਂ ਵੀ ਟਰਾਈ ਕਰਿਓ। ਅਤੇ ਸਾਡੀ ਵੀਡੀਓ ਵਧੀਆ ਲੱਗੀ ਅਤੇ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।